ਭਾਜੀ, ਅਸੀਂ ਗੂਗਲ ਤੇ ਸਰਚ ਕੀਤਾ ਸੀ, ਤੁਹਾਡੇ ਰਿਵਿਊ ਚੈੱਕ ਕੀਤੇ ਸੀ। ਪਹਿਲੀ ਸਰਵਿਸ ਸੀਗੀ ਵੀ ਮੈਂ ਆਪਣੀ ਵਾਈਫ ਦੀ ਇੰਟਰਵਿਊ ਰੀਸਕੇਜੂਲ ਕਰਾਈ ਸੀ, ਕਿਉਂਕਿ ਅਹ, ਪਹਿਲਾਂ ਤਾਂ ਉੱਦਾਂ ਹੀ ਪੇਪਰ ਵਰਕ ਉੱਥੇ ਇਮੀਗ੍ਰੇਸ਼ਨ ਮੈਂ ਲਾਇਰ ਕੋਈ ਹੋਰ ਕੀਤਾ ਸੀਗਾ, ਉਹ Delay ਹੋਈ ਗਿਆ ਕੰਮ, ਟਾਈਮ ਨਾਲ ਹੋਇਆ ਨਹੀਂ।
Okay.
ਉਹਨਾਂ ਨੇ ਤਿੰਨ ਕੁਐਸਚਨ ਪੁੱਛੇ ਸੀ।
Spouse visa actually, to be honest, ਬਹੁਤ ਡਿਫਿਕਲਟ ਹੁੰਦਾ ਹੈ। ਮੇਰੇ ਕੋਲੇ ਕਾਫੀ ਸਾਰੇ ਕੇਸਿਸ ਨੇ ਜਿਨ੍ਹਾਂ ਦੇ ਵਿੱਚ ਦੋ ਟੂ ਇੱਕ ਜੀ ਮਿਲਦਾ ਹੈਗਾ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਆਪਾਂ ਥੋੜੀ ਇੰਟਰੋਡਕਸ਼ਨ ਨਾਲ ਗੱਲ ਕਰਾਂਗੇ, ਠੀਕ ਹੈ? ਭਾਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਹੈਗਾ ਜੀ ਹਰਵਿੰਦਰ ਸਿੰਘ ਧਾਲੀਵਾਲ।
ਭੈਣ ਜੀ, ਤੁਹਾਡਾ?
ਪ੍ਰਭਜੀਤ ਕੌਰ।
ਓਕੇ, ਐਂਡ ਇਹਦਾ ਪਿਆਰੀ ਬਿਟੀਆ ਦਾ?
ਸਾਂਝ ਕੌਰ ਧਾਲੀਵਾਲ।
ਸਾਂਝ ਕੌਰ।
ਓਕੇ, ਠੀਕ ਹੈ। ਆਪਾਂ ਅਹ, ਤੁਸੀਂ ਸਭ ਤੋਂ ਭਾਜੀ ਪਹਿਲਾਂ ਮੇਰਾ ਇੱਕ ਕੁਐਸਚਨ ਹੈ ਕਿ ਤੁਸੀਂ F four India ਨੂੰ ਕਿਵੇਂ ਕੰਟੈਕਟ ਕੀਤਾ ਸੀ?
ਹਾਂਜੀ ਭਾਜੀ, ਅਸੀਂ ਗੂਗਲ ਤੇ ਸਰਚ ਕੀਤਾ ਸੀ, ਤੁਹਾਡੇ ਰਿਵਿਊ ਚੈੱਕ ਕੀਤੇ ਸੀ, ਸਾਨੂੰ ਰਿਵਿਊ ਵਧੀਆ ਲੱਗੇ, ਇਸ ਕਰਕੇ ਤੁਹਾਨੂੰ ਉੱਥੋਂ ਅਮਰੀਕਾ ਤੋਂ ਅਸੀਂ ਕਾਲ ਕੀਤੀ ਅਤੇ ਤੁਸੀਂ ਫਿਰ ਸਾਨੂੰ ਆਨਸਰ ਰਾਈਟ ਵੇ ਆਨਸਰ ਦਿੱਤਾ।
ਹੂੰ ਹੂੰ ਹੂੰ
ਅਤੇ ਫਿਰ ਜਦੋਂ ਮੈਂ ਇੰਡੀਆ ਆਇਆ, ਇੱਥੇ ਤੁਹਾਡੇ ਨਾਲ ਕੰਟੈਕਟ ਕੀਤਾ, then ਅਸੀਂ ਇੱਥੇ ਆਏ, ਗੱਲਬਾਤ ਕਰਕੇ ਸਾਰਾ ਕੁਛ ਵਧੀਆ ਲੱਗਿਆ।
ਹੂੰ ਹੂੰ ਹੂੰ
ਹਾਂਜੀ
ਓਕੇ, ਤੇ ਤੁਸੀਂ ਅਹ, ਸਾਡੇ ਤੋਂ ਕਿਹੜੀਆਂ ਕਿਹੜੀਆਂ ਸਰਵਿਸਿਜ਼ ਲਈਆਂ ਸੀ?
ਹਾਂਜੀ ਭਾਜੀ, ਅਤੇ ਪਹਿਲੀ ਸਰਵਿਸ ਸੀਗੀ ਵੀ ਮੈਂ ਆਪਣੀ ਵਾਈਫ ਦੀ ਇੰਟਰਵਿਊ ਰੀਸਕੇਜੂਲ ਕਰਾਈ ਸੀ ਅਤੇ ਤੁਸੀਂ ਇੰਟਰਵਿਊ ਲੈ ਕੇ ਦਿੱਤੀ ਅਤੇ ਆਪਣੀ ਇੰਟਰਵਿਊ ਲਈ ਤੁਸੀਂ ਪ੍ਰੈਪਰੇਸ਼ਨ ਕਰਵਾਈ ਸਾਰੀ।
ਹੂੰ ਹਾਂ,
ਸੈਕਿੰਡ, ਮੇਰੀ ਡੋਟਰ ਇੱਥੇ ਬੋਰਨ ਹੋਈ ਸੀ, ਉਹਦਾ ਤੁਸੀਂ ਪਾਸ ਅਮਰੀਕਨ ਪਾਸਪੋਰਟ ਬਣਵਾ ਕੇ ਦਿੱਤਾ ਅਤੇ ਉਹ ਇੱਕ ਸਰਟੀਫਿਕੇਟ।
ਓਕੇ, ਹਾਂ, ਓਕੇ, ਸਰਟੀਫਿਕੇਟ।
ਹਾਂਜੀ ਹਾਂਜੀ
ਡਿਲੇ ਇੰਟਰਵਿਊ ਰੀਸ਼ਡਿਊਲ ਕਿਉਂ ਕਰਾਣੀ ਪਈ ਸੀ ਭਾਜੀ? What was the reason ਇਹਨਾਂ ਦੀ?
ਕਿਉਂਕਿ ਪਹਿਲਾਂ ਤਾਂ ਉੱਦਾਂ ਹੀ ਪੇਪਰ ਵਰਕ ਉੱਥੇ ਇਮੀਗ੍ਰੇਸ਼ਨ ਮੈਂ ਲਾਇਰ ਕੋਈ ਹੋਰ ਕੀਤਾ ਸੀਗਾ, ਉਹ ਡਿਲੇ ਹੋਈ ਗਿਆ ਕੰਮ, ਟਾਈਮ ਨਾਲ ਹੋਇਆ ਨਹੀਂ।
ਓਕੇ ਓਕੇ,
ਅਤੇ ਸੈਕਿੰਡ, ਮੇਰੀ ਵਾਈਫ ਪ੍ਰੈਗਨੈਂਟ ਸੀ ਅਤੇ ਇਹਨਾਂ ਦੀ, ਹਾਂਜੀ, ਅਤੇ ਉਹਦੇ ਕਰਕੇ ਫਿਰ ਰੀਸਕੇਜੂਲ ਕਰਾਉਣੀ ਪਈ।
ਹਾਂਜੀ, ਸ਼ੀ ਵਾਸ ਐਕਸਪੈਕਟ। ਓਕੇ, ਹਾਂ, ਓਕੇ ਓਕੇ।
ਹਾਂਜੀ
ਐਕਚੁਅਲੀ ਜਿੱਦਾਂ ਮੈਨੂੰ ਪਤਾ ਹੈ ਕਿ ਤੁਹਾਡੇ ਕੇਸ ਦੀ ਪ੍ਰੋਸੈਸਿੰਗ ਆਲਰੇਡੀ ਤੁਸੀਂ ਕਿਸੇ ਤੋਂ ਬਾਹਰੋਂ, ਕਿਸੇ ਲਾਇਰ ਤੋਂ ਜਾਂ ਕਿਸੇ ਤੋਂ ਕਰਵਾ ਰਹੇ ਸੀਗੇ, ਹਨਾ?
ਹਾਂਜੀ
ਤੇ ਫਿਰ ਤੁਸੀਂ ਡਿਸਾਈਡ ਕੀਤਾ ਸਾਨੂੰ ਮਿਲਣ ਤੋਂ ਬਾਅਦ ਕਿ ਜਿਹੜੀ ਨੈਕਸਟ ਪ੍ਰੋਸੈਸਿੰਗ ਹੈਗੀ ਹੈ ਉਹ F four India ਤੋਂ ਹੀ ਕਰਾਉਣੀ ਹੈ।
ਹਾਂਜੀ ਹਾਂਜੀ
ਤੇ ਇਹਦਾ ਭਾਜੀ ਕੀ ਰੀਜ਼ਨ ਸੀਗਾ ਬੇਸਿਕਲੀ?
ਬਸ ਇਹਦਾ ਰੀਜ਼ਨ ਇਹੀ ਸੀ ਵੀ ਸਾਨੂੰ ਸਰਵਿਸ ਔਨ ਟਾਈਮ 'ਤੇ ਚਾਹੀਦੀ ਸੀ, ਹੈ ਨਾ। ਫਿਰ ਜਦੋਂ ਅਸੀਂ ਕਾਲ ਕਰਦੇ ਸੀ ਉੱਧਰ, ਜਦੋਂ ਕੀਤਾ ਸੀ ਜੀ, ਲਾਇਰ ਨੂੰ ਕਾਲ ਕਰਦੇ ਸੀ, ਉਹ ਟਾਈਮ ਨਾਲ ਆਨਸਰ ਨਹੀਂ ਦਿੰਦਾ ਸੀਗਾ।
ਹੂੰ ਹੂੰ
ਇਹਦੇ ਕਰਕੇ ਪਹਿਲਾਂ ਹੀ ਡਿਲੇ ਹੋਇਆ ਹੋਇਆ ਸੀ ਕੰਮ। ਫਿਰ ਅਸੀਂ ਇੰਡੀਆ, ਇਹ ਇੰਡੀਆ ਰਹਿੰਦੀ ਸੀਗੀ, ਅਤੇ ਇਸ ਕਰਕੇ ਅਸੀਂ ਗੂਗਲ 'ਤੇ ਸਰਚ ਕੀਤਾ।
ਹੂੰ ਹੂੰ
ਫਿਰ ਮੈਨੂੰ ਕਿਹਾ ਵੀ ਆਪਾਂ F four immigration ਵਾਲਿਆਂ ਕੋਲ ਜਾ, ਉੱਥੋਂ ਵੀ ਮੈਂ ਸਰਚ ਕੀਤਾ, ਉਹਨੂੰ ਭਾਜੀ ਨੂੰ ਕਾਲ ਕੀਤੀ ਆ ਵੀ ਉੱਥੇ ਜਾਓ ਅਤੇ ਔਨ ਟਾਈਮ ਸਾਰਾ ਕੰਮ ਹੋਊਗਾ, ਤਾਂ ਕਰਕੇ ਫਿਰ ਅਸੀਂ ਇੱਥੇ ਆਏ ਸੀਗੇ।
ਹੂੰ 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 ਡਿਫਰੈਂਸ ਕੀ ਲੱਗਿਆ ਭਾਜੀ, ਤੁਸੀਂ ਬਾਹਰ ਵੀ ਡੀਲ ਕੀਤਾ?
ਹਾਂਜੀ, ਡਿਫਰੈਂਸ ਬਹੁਤ ਡਿਫਰੈਂਸ ਹੈ ਭਾਜੀ।
ਮੇਨ ਡਿਫਰੈਂਸ ਤਾਂ ਇਹੀ ਆ ਵੀ ਤੁਸੀਂ ਵੀ ਜਿੰਨਾ ਟਾਈਮ ਦਿੰਦੇ ਹੋ, ਉਹਦੇ ਉਨੇ ਟਾਈਮ 'ਚ ਅ, ਕੰਮ ਹੋ ਜਾਂਦਾ ਵਾ, ਵੀ ਐਕਸਟਰਾ ਟਾਈਮ ਨਹੀਂ ਲੱਗਦਾ, ਸਾਰਾ ਕੁਝ ਠੀਕ ਸਮੂਥ ਹੋ ਜਾਂਦਾ।
ਹੂੰ
ਹਾਂਜੀ, ਤੇ ਹਾਂਜੀ ਹਾਂਜੀ
ਸੋ ਮਚ thank you ਭਾਜੀ। ਅੱਛਾ ਭੈਣ ਜੀ, ਅ, ਹੁਣ ਕੁਝ ਕੁਐਸਚਨ ਮੇਰੇ ਤੁਹਾਡੇ ਨਾਲ ਨੇ।
ਹਾਂਜੀ।
ਅ, ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ ਇੰਟਰਵਿਊ ਦੇ ਦੌਰਾਨ?
ਮੇਰਾ ਇੰਟਰਵਿਊ ਦੇ ਦੌਰਾਨ ਐਕਸਪੀਰੀਅੰਸ ਬਹੁਤ ਵਧੀਆ ਰਿਹਾ।
ਹੂੰ
ਸਾਰਾ ਕੁਛ ਸਮੂਥਲੀ ਹੋ ਗਿਆ, ਕੋਈ ਪ੍ਰੋਬਲਮ ਨਹੀਂ ਆਈ ਹੈਗੀ।
ਓਕੇ, ਠੀਕ ਹੈ।
ਬਹੁਤ ਵਧੀਆ ਸੀ।
ਤੇ ਅ, ਤੁਹਾਨੂੰ ਯਾਦ ਹੋਣਾ ਵੀਜ਼ਾ ਆਫੀਸਰ ਨੇ ਤੁਹਾਡੇ ਤੋਂ ਕੁਝ ਕੁਐਸਚਨ ਪੁੱਛੇ ਸੀਗੇ ਉਹ?
ਹਾਂਜੀ, ਉਹਨਾਂ ਨੇ ਤਿੰਨ ਕੁਐਸਚਨ ਪੁੱਛੇ ਸੀਗੇ।
ਹੂੰ ਹੂੰ
ਇਹ ਕੀ ਕੰਮ ਕਰਦੇ ਆ, ਕਿੱਥੇ ਕੰਮ ਕਰਦੇ ਆ।
ਓਕੇ okay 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 Spouse visa actually, to be honest, ਬਹੁਤ ਡਿਫਿਕਲਟ ਹੁੰਦਾ ਹੈ।
ਹਾਂਜੀ, ਅਤੇ ਕਿੱਥੇ ਰਹਿੰਦੇ ਆ।
ਮੇਰੇ ਕੋਲੇ ਕਾਫੀ ਸਾਰੇ ਕੇਸਿਸ ਨੇ ਜਿਨ੍ਹਾਂ ਦੇ ਵਿੱਚ ਦੋ ਟੂ ਇੱਕ ਜੀ ਮਿਲਦਾ ਹੈਗਾ, F two A, C R one, I R one, ਸਾਰਿਆਂ ਨੂੰ ਤਕਰੀਬਨ ਅ, ਹੁਣ ਅੱਜ ਕੱਲ ਤਾਂ ਬਹੁਤ ਜ਼ਿਆਦਾ ਦੋ ਟੂ ਇੱਕ ਜੀ ਮਿਲਣ ਦਾ ਅ, ਜਿਹੜਾ ਪਰਸੈਂਟੇਜ ਹੈ ਵੱਧ ਗਈ ਹੈ।
ਹਾਂਜੀ ਹਾਂਜੀ
ਤੇ ਤੁਹਾਡੇ ਨਾਲ ਤੁਹਾਡਾ ਐਕਸਪੀਰੀਅੰਸ ਠੀਕ ਰਿਹਾ ਹੈ ਇਸ ਮਾਮਲੇ? ਔਨ ਸਪੌਟ ਵੀਜ਼ਾ ਸੀ?
ਹਾਂਜੀ, ਬਹੁਤ ਹਾਂਜੀ, ਔਨ ਸਪੋਟ ਸੀ, ਵਧੀਆ ਰਿਹਾ ਕਿਉਂਕਿ ਪੇਪਰ ਵਰਕ ਸਾਰਾ ਪੂ- ਅ, ਪੂਰਾ ਸੀ, ਕੋਈ ਮਿਸ ਨਹੀਂ ਸੀ। ਇਸ ਕਰਕੇ ਉਹਨਾਂ ਨੇ ਬਹੁਤਾ ਕੁਛ ਕੀਤਾ ਨਹੀਂ। ਈਵਨ ਇਹ ਐਲਬਮਾਂ ਵੀ ਲੈ ਕੇ ਗਏ ਸੀ, ਉਹ ਵੀ ਨਹੀਂ ਉਹਨਾਂ ਨੇ ਚੈੱਕ ਕੀਤਾ,
ਕੁਛ ਨਹੀਂ
ਨਹੀਂ ਦੇਖੇ?
ਉਹਨਾਂ ਨੇ ਕੁਛ ਨਹੀਂ ਚੈੱਕ ਕੀਤਾ,
ਉਹਨਾਂ ਨੇ ਚੈੱਕ ਕੀਤਾ।
ਓਕੇ।
ਸਾਰਾ ਕੁਛ ਬਸ ਆਹ ਤਿੰਨ ਚੀਜ਼ਾਂ ਬਚੀਆਂ, ਪੰਜ ਮਿੰਟਾਂ 'ਚ ਇੰਟਰਵਿਊ ਕੰਪਲੀਟ, ਵੀਜ਼ਾ ਮਿਲ ਗਿਆ ਸੀ।
ਭੈਣ ਜੀ ਦਾ ਤੁਸੀਂ ਦਿਖਾਓਗੇ ਇੱਕ ਵਾਰੀ ਵੀਜ਼ਾ ਖੋਲ ਕੇ?
ਹਾਂਜੀ ਹਾਂਜੀ
ਹਾਂ, ਬਸ ਜਸਟ ਕੈਮਰੇ ਵੱਲ ਇੱਕ ਵਾਰੀ please. Yeah, that's it, thank you. So ਫਿਰ ਬੇਟੀ ਦਾ ਅਸੀਂ ਅਹ, ਇੱਥੋਂ ਹੀ, ਇੰਡੀਆ ਤੋਂ ਹੀ ਯੂਐਸ ਪਾਸਪੋਰਟ ਬਣਵਾ ਕੇ ਦਿੱਤਾ, ਠੀਕ ਹੈ?
ਹਾਂਜੀ, ਹੰਡਰਡ ਪਰਸੈਂਟ।
ਉਹ ਸਾਰੀ ਪ੍ਰੋਸੈਸਿੰਗ ਤੁਹਾਨੂੰ ਪਤਾ ਹੈ, ਉਹ ਬਹੁਤ ਅੱਛੀ ਰਹੀ ਹੈ, ਆਈ ਨੋ, ਬਟ ਤੁਹਾਡਾ ਸਰਟੀਫਿਕੇਟ ਦਿਖਾਇਓ ਪਲੀਜ਼।
ਹਾਂਜੀ ਹਾਂਜੀ
ਠੀਕ ਹੈ, ਇਹ ਸਰਟੀਫਿਕੇਟ ਮਿਲਿਆ, ਠੀਕ ਹੈ, ਐਂਡ ਇਹ ਪਾਸਪੋਰਟ ਇਸ਼ੂ ਹੋਇਆ, ਰਾਈਟ?
ਹਾਂਜੀ। ਇਹ ਇਹ ਹਾਂਜੀ, ਇਹ ਸਾਂ ਬੇਟੀ ਦਾ ਪਾਸਪੋਰਟ।
ਭਾਜੀ, ਜਿਹੜਾ ਇਹ ਪ੍ਰੋਸੈਸ ਕੀਤਾ ਵਿਦ ਇਨ ਟਾਈਮਲਾਈਨ ਹੋਇਆ ਸਾਡਾ ਜੋ ਕਮਿਟ ਸੀਗੇ?
ਹਾਂਜੀ, ਰਾਈਟ ਟਾਈਮ, ਹਾਂਜੀ, ਪੰਤਾਲੀ ਦਿਨ ਡੇ ਦਿੱਤੇ ਜੀ, ਮੈਨੂੰ ਲੱਗਦਾ ਤਰਤਾਲੀ ਦੇ ਵਿੱਚ ਵਿੱਚ ਹੋ ਗਿਆ ਜੀ ਸਾਰਾ ਕੁਛ। ਹਾਂਜੀ
ਓਕੇ ਭੈਣ ਜੀ, ਕੋਈ ਪ੍ਰੋਬਲਮ ਤਾਂ ਨਹੀਂ ਆਈ?
ਨਹੀਂ ਭਾਅ ਜੀ, ਕੋਈ ਪ੍ਰੋਬਲਮ ਨਹੀਂ ਆਈ।
ਹਾਂਜੀ,
ਠੀਕ ਹੈ, ਖੁਸ਼ ਹੋ?
ਹਾਂਜੀ, ਬਹੁਤ।
ਹੰਡਰਡ ਪਰਸੈਂਟ। ਮੈਂ ਸਾਰਿਆਂ ਨੂੰ, ਦੇਖਣ ਵਾਲੇ, ਵੀਡੀਓ ਦੇਖਣ ਵਾਲਿਆਂ ਨੂੰ ਇਹ ਕਹਿਣਾ ਵੀ ਸਾਰੇ ਓਨੈਸਟ ਮੈਨ ਨੇ ਸਮਰ ਭਾਜੀ, ਜਿੰਨਾ ਵੀ ਟਾਈਮ ਦਿੰਦੇ ਆ ਉਹ ਟਾਈਮ ਦੇ ਵਿੱਚ ਵਿੱਚ ਹੋ ਜਾਂਦਾ। ਜੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ, ਕਿਸੇ ਵੀ ਕੇਸ, ਕੋਈ ਸਟੱਡੀ ਕਰਾਉਣੀ ਹੈ ਕੇਸ ਬਾਰੇ, ਤਾਂ ਸਿਮਰ ਭਾਜੀ ਨਾਲ ਇੱਕ ਵਾਰੀ ਜ਼ਰੂਰ ਕੰਟੈਕਟ ਕਰੋ। Thank you.
Thank you.
Thank you ਭਾਜੀ, thank you.